ਹਾਂਜੀ, ਕਿੱਦਾਂ ਦੋਸਤੋ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਵੀਡੀਓ ਫਿਰ ਦੁਬਾਰੇ ਪੈਂਟ ਦੀ ਬਣਾਉਣ ਦਾ ਮੌਕਾ ਮਿਲਿਆ। ਇੱਥੇ ਨਾ ਤਾਰਾਂ ਦਾ ਜਾਲ ਵਿਛਿਆ ਹੋਇਆ ਸੀਗਾ। ਦੇਖੋ, ਇਕੱਲਾ ਪਲੰਬਰ ਦਾ ਕੰਮ ਹੀ ਨਹੀਂ, ਇਹ ਕੰਮ ਬਿਜਲੀ ਦਾ ਵੀ ਕਰਦਾ ਮੁੰਡਾ। ਤੇ ਕੰਮ ਇੰਨਾ ਤਸੱਲੀ ਬਖਸ਼ ਕਰਿਆ ਕਿ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਆ ਪ੍ਰੋਪਰ ਢੰਗ ਨਾਲ ਚਾਲੂ ਕਰਤੀ। ਤੇ ਇੱਥੇ ਜਿਹੜਾ ਜਾਲ ਸੀ ਉਹ ਕੱਟ ਕੇ ਦੇਖੋ ਇੱਕ ਸੁੱਚ ਲਾਤੀ। ਕਰੰਟ ਦਾ ਡਰ ਸੀ, ਕਰੰਟ ਸਾਰਾ ਦੇਖ ਸਕਦੇ ਹੋ ਤੁਸੀਂ ਬਾਹਰੇ ਕਰਤਾ। ਸੋ ਪੈਂਟੇ, ਕੀ ਕਹਿਣਾ ਚਾਹੇਗਾ ਆਪਣੇ ਦੋਸਤਾਂ ਨੂੰ, ਕੋਈ ਅਪੀਲ?
ਬਸ ਅਪੀਲ ਬਹੁਤ ਵਧੀਆ।
ਅੱਛਾ।
ਹਾਂ ਜੀ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰੋ।
ਠੀਕ ਹੈ।
ਲਾਈਕ ਕਰੋ।
ਸੋ ਦੋਸਤੋ, ਕਿਸੇ ਨੇ ਕੰਮ ਕਰਾਉਣਾ ਹੋਵੇ ਪੈਂਟੇ ਤੋਂ ਆਪਣੇ ਏਰੀਏ ਦੇ ਵਿੱਚ, ਸੰਗਰੂਰ ਤੱਕ ਇੱਧਰ ਕੰਮ ਕਰਕੇ ਆਉਂਦਾ, ਬਰਨਾਲੇ ਕੰਮ ਕਰਕੇ ਆਉਂਦਾ ਗਾ, ਪਲੰਬਰਿੰਗ ਦਾ ਹੋਵੇ ਚਾਹੇ ਬਿਜਲੀ ਦਾ ਹੋਵੇ।
ਹਾਂ ਜੀ।
ਆਲ ਰਾਊਂਡਰ ਹੀ ਆ ਵੀਰੇ, ਕੰਮ ਵੀ ਬਹੁਤ ਵਧੀਆ ਕਰਦਾ ਯਾਰ ਤੇ ਜਾਇਜ਼ ਪੈਸਿਆਂ ਦੇ ਵਿੱਚ। ਤੇ ਪੈਂਟੇ ਲੈ ਮੋਬਾਈਲ ਨੰਬਰ ਬੋਲ ਦੇ ਤੇਰਾ ਫਿਰ ਇੱਧਰ।
98725।
98725।
93732।
93732। ਸੋ ਦੇਖ ਸਕਦੇ ਹੋ, ਬਹੁਤ ਹੀ ਵਧੀਆ ਗੁਰਸਿੱਖ ਬੰਦਾ ਤੇ ਬਹੁਤ ਹੀ ਢੰਗ ਨਾਲ ਕੰਮ ਕਰਦਾ, ਤਰੀਕੇ ਨਾਲ ਕੰਮ ਕਰਦਾ। ਕਿਸੇ ਨੇ ਕੰਮ ਕਰਵਾਉਣਾ ਹੋਵੇ ਬਿਜਲੀ ਦਾ ਤੇ ਜਾਂ ਪਲੰਬਰਿੰਗ ਦਾ, ਦੋਨੇ ਕੰਮ ਬਹੁਤ ਵਧੀਆ ਢੰਗ ਨਾਲ ਕਰਦਾ ਗਾ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਇਸ ਮਿਸਤਰੀ ਲਈ ਤੇ ਕਮੈਂਟਾਂ ਦੇ ਵਿੱਚ ਦੱਸੋ ਇਹਦੇ ਜਿਹੜੇ ਕੰਮ ਨੇ ਤੁਹਾਨੂੰ ਕਿਵੇਂ ਲੱਗੇ। ਕੰਮ ਕਹਿਣ ਦਾ ਭਾਵ ਕਿ ਕੰਮ ਇੰਨੇ ਵਧੀਆ ਕਰਦਾ, ਜਿਹੜੇ ਅਸੀਂ ਦੱਸੇ ਨੇਗੇ ਉਹਨਾਂ ਮੁਤਾਬਕ ਤੁਹਾਨੂੰ ਕਿਵੇਂ ਲੱਗਿਆ, ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।